ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਤੁਹਾਨੂੰ ਸਾਰਿਆਂ ਨੂੰ ਪਤਾ, ਅੱਜ ਲੋਕ ਸਭਾ ਦੋ ਹਜ਼ਾਰ ਚੌਵੀ ਚੋਣਾਂ ਦੇ ਨਤੀਜੇ ਆ ਚੁੱਕੇ ਆ ਐਂਡ ਜਿਹੜਾ ਪ੍ਰੋਸੈਸ ਪਹਿਲਾਂ ਚੱਲ ਰਿਹਾ ਸੀ ਰਿਕਰੂਟਮੈਂਟਸ ਨੂੰ ਲੈ ਕੇ, ਉਹ ਹੁਣ ਚੱਲਦਾ ਰਹੂਗਾ, ਕਿਉਂਕਿ ਮਾਡਲ ਕੋਡ ਆਫ ਕੰਡਕਟ ਲੱਗਣ ਕਰਕੇ ਇਹੋ ਜਿਹੀਆਂ ਐਕਟੀਵਿਟੀਜ਼ ਬੰਦ ਕਰ ਦਿੱਤੀਆਂ ਜਾਂਦੀਆਂ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੁਆਰਾ। ਸੋ ਤੁਹਾਨੂੰ ਯਾਦ ਹੋਣਾ, ਤਿੰਨ ਸੌ ਤਰਤਾਲੀ ਲੈਕਚਰਰ ਦੀਆਂ ਵੈਕੈਂਸੀਜ਼ ਰੱਦ ਕੀਤੀਆਂ ਗਈਆਂ ਸੀਗੀਆਂ, ਕਾਫੀ ਸਾਰੇ ਰੀਜ਼ਨ ਸੀ। ਸੋ ਹੋ ਸਕਦਾ, ਪੋਸੀਬਿਲਿਟੀ ਹੈ, ਫਿਊਚਰ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਇਹ ਵੈਕੈਂਸੀਜ਼ ਆਉਣ ਨੂੰ ਵੇਖਣ ਨੂੰ ਮਿਲਣ ਕਿ ਜਦੋਂ ਵੀ ਇਹਨਾਂ ਦਾ ਪੱਤਰ ਜਾਰੀ ਕੀਤਾ ਜਾਵੇਗਾ, ਸੋ ਉਦੋਂ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਸੋ ਮੇਨ ਮੁੱਦੇ ਦੀ ਜਿਹੜੀ ਗੱਲ ਹੈਗੀ ਹੈ ਕਿ ਤੁਸੀਂ ਆਪਦੀ ਜਿਹੜੀ ਤਿਆਰੀ ਹੈਗੀ ਆ, ਉਹ ਪੂਰੀ ਰੱਖੋ। ਮੈਨੂੰ ਨਹੀਂ ਪਤਾ ਨੋਟੀਫਿਕੇਸ਼ਨ ਕਦੋਂ ਆਊਗਾ ਜਾਂ ਫਿਰ ਜਿਹੜੀਆਂ ਵੈਕੈਂਸੀਜ਼ ਨੇ ਕਦੋਂ ਆਉਣਗੀਆਂ। ਵੈਸੇ ਤਾਂ ਇਹ ਸਾਰਿਆਂ ਨੂੰ ਪਤਾ ਕਿ ਜਿੰਨੀਆਂ ਵੈਕੈਂਸੀਜ਼ ਪਹਿਲਾਂ ਆਈਆਂ ਸੀਗੀਆਂ, ਉਹਦੇ ਵਿੱਚ ਜਿਹੜੀ ਗਿਣਤੀ ਹੈਗੀ ਆ, ਉਹਦੇ ਵਿੱਚ ਵਾਧਾ ਤਾਂ ਜ਼ਰੂਰ ਕੀਤਾ ਜਾਊਗਾ। ਬਾਕੀ ਰੂਲਸ ਐਂਡ ਰੈਗੂਲੇਸ਼ਨ ਕੀ ਕਹਿੰਦੇ ਆ, ਉਹ ਪੱਤਰ ਜਾਰੀ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ। ਬਟ ਜ਼ਰੂਰੀ ਗੱਲ ਇਹ ਹੈਗੀ ਆ ਕਿ ਜਿਹੜੇ ਸਾਥੀ, ਜਿਨ੍ਹਾਂ ਸਾਥੀਆਂ ਨੇ ਵੀ ਬੀਐਡ ਕੀਤੀ ਹੋਈ ਹੈ, ਮਾਸਟਰਸ ਕੀਤੀ ਹੋਈ ਹੈ, ਐਮਐਸਸੀ ਹੋ ਸਕਦੀ ਹੈ, ਐਮਏ ਹੋ ਸਕਦੀ ਹੈ, ਐਮਕਾਮ, ਜਿਹੜੀ ਵੀ ਕਹਿ ਲਓ ਐਮਏ ਦੀ ਸਬਜੈਕਟ ਦੀ ਤੁਸੀਂ ਕੀਤੀ ਹੋਈ ਹੈ ਐਂਡ ਉਹਨਾਂ ਦੀਆਂ ਵੈਕੈਂਸੀਜ਼ ਆਉਂਦੀਆਂ ਨੇ, ਤੇ ਤੁਸੀਂ ਆਪਦੀ ਜਿਹੜੀ ਤਿਆਰੀ ਹੈਗੀ ਆ, ਉਹ ਪ੍ਰੋਪਰ ਕਰਕੇ ਰੱਖੋ, ਕਿਉਂਕਿ ਜਦੋਂ ਨੋਟੀਫਿਕੇਸ਼ਨ ਆ ਗਿਆ, ਫਿਰ ਤੁਹਾਡੇ ਤੋਂ ਤਿਆਰੀ ਪ੍ਰੋਪਰ ਕੀਤੀ ਨਹੀਂ ਜਾਣੀ ਐਂਡ ਸਮਾਂ ਜਿਹੜਾ ਹੈਗਾ ਆ, ਬਹੁਤ ਜ਼ਿਆਦਾ ਲਿਮਟਿਡ ਹੁੰਦਾ ਆ। ਸੋ ਇਸ ਕਰਕੇ ਇੱਕ ਕਹਿ ਲਓ ਕਿ ਮੈਂ ਅਪਡੇਟ ਦੇਣ ਦੀ ਕੋਸ਼ਿਸ਼ ਕੀਤੀ ਆ, ਤਾਂ ਜੋ ਤੁਸੀਂ ਸਾਰੇ ਤਿਆਰ ਹੋ ਜਾਓ ਐਂਡ ਆਪ ਦੇ ਸਬਜੈਕਟ ਦੀ ਤਿਆਰੀ ਜਿਹੜੀ ਹੈਗੀ ਆ, ਉਹ ਪ੍ਰੋਪਰ ਵਧੀਆ ਤਰੀਕੇ ਨਾਲ ਕਰ ਲਵੋ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.